ਐਦਾਂ ਦੇ ਸਾਇੰਟਿਸਟ ਜਿਨ੍ਹਾਂ ਨੇ ਆਪ ਹੀ ਉਹ ਚੀਜ਼ਾਂ ਬਣਾ ਲਈਆਂ ਤੇ ਉਸ ਤੋਂ ਬਾਅਦ ਆਪ ਹੀ ਉਹਨਾਂ ਨੂੰ ਪਛਤਾਉਣਾ ਪਿਆ। ਰੋਬਰਟ ਓਪਨਹਾਈਮਰ, ਇਹ ਉਹ ਬੰਦਾ ਸੀ ਜਿਹਨੇ ਪਰਮਾਣੂ ਬੰਬ ਬਣਾਇਆ ਸੀਗਾ। ਇਹ ਪਰਮਾਣੂ ਬੰਬ ਸਭ ਤੋਂ ਪਹਿਲਾਂ ਬਣਾਇਆ ਗਿਆ ਸੀ ਤੇ 16 ਜੁਲਾਈ 1945 ਨੂੰ ਜਦੋਂ ਇਹ ਪਰਮਾਣੂ ਬੰਬ ਚੈੱਕ ਕੀਤਾ ਗਿਆ, ਟੈਸਟ ਕੀਤਾ ਗਿਆ, ਤੇ ਇਹ ਆਪ ਹੈਰਾਨ ਹੋ ਗਿਆ ਕਿ ਇਹ ਮੈਂ ਕਿੱਦਾਂ ਦੀ ਚੀਜ਼ ਬਣਾਤੀ ਹੈ ਜਿਹੜੀ ਲੋਕਾਂ ਦੀ ਮੌਤ ਆ। ਤੇ ਉਸ ਤੋਂ ਬਾਅਦ ਇਹਨੇ ਆਪ ਹੀ ਪਰਮਾਣੂ ਹਥਿਆਰਾਂ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ ਸੀਗਾ। 2 ਨੰਬਰ ਤੇ ਹੈਗਾ ਫਿਲੋ ਫਰਾਂਸਵਰਥ। ਇਹ ਟੀਵੀ ਯਾਨੀ ਕਿ ਟੈਲੀਵਿਜ਼ਨ ਦੀ ਖੋਜ ਕੀਤੀ ਸੀ। ਇਹਨੇ ਟੀਵੀ ਇਸ ਕਰਕੇ ਬਣਾਇਆ ਸੀ ਕਿ ਲੋਕ ਇਹਦੇ ਵਿੱਚੋਂ ਚੀਜ਼ਾਂ ਸਿੱਖਣਗੇ ਤੇ ਲੋਕਾਂ ਦੇ ਵਿੱਚ ਆਪਸ ਵਿੱਚ ਜਿਹੜਾ ਕਨੈਕਸ਼ਨ ਬਣੂਗਾ। ਹੋਇਆ ਇਹ ਕਿ ਲੋਕ ਆਲਸੀ ਹੋ ਗਏ, ਟੀਵੀ ਦੇ ਸਾਹਮਣੇ ਬਹਿ ਗਏ, ਘੰਟੇ ਘੰਟੇ ਟੀਵੀ ਵੇਖਦੇ ਸੀ ਤੇ ਆਪਣਾ ਜਿਹੜਾ ਟਾਈਮ ਖਰਾਬ ਕਰਦੇ ਸੀਗੇ। ਤੇ ਟੀਵੀ ਦਾ ਜ਼ਿਆਦਾਤਰ ਇਸਤੇਮਾਲ ਲੋਕਾਂ ਦਾ ਮਨੋਰੰਜਨ ਕਰਨ ਵਾਲੀ ਤੇ ਜਿਹੜੀਆਂ ਮਸ਼ਹੂਰੀਆਂ ਚਲਾਉਣ ਵਾਸਤੇ ਹੋਣ ਲੱਗਾ। ਉਸ ਤੋਂ ਬਾਅਦ ਇਹ ਵਿਗਿਆਨੀ ਨੇ ਖੁਦ ਕਿਹਾ ਸੀ ਕਿ ਟੀਵੀ ਤੇ ਵੇਖਣ ਲਾਇਕ ਕੁਝ ਨਹੀਂ ਹੈਗਾ ਹੁਣ। ਮਿਖੈਲ ਕਲੈਸ਼, ਇਸ ਬੰਦੇ ਨੇ 1947 ਵਿੱਚ ਸਭ ਤੋਂ ਫੇਮਸ ਗਨ AK-47 ਬਣਾਈ ਸੀਗੀ। ਜਦੋਂ ਇਹ ਗਨ ਲਾਂਚ ਹੋਈ, ਜਦੋਂ ਇਹਦਾ ਇਸਤੇਮਾਲ ਕੀਤਾ ਗਿਆ, ਉਸ ਤੋਂ ਬਾਅਦ ਇਸ ਬੰਦੇ ਨੂੰ ਆਪਣੇ ਆਪ ਤੇ ਅਫਸੋਸ ਹੋਣ ਲੱਗਾ ਕਿ ਮੈਂ ਇਹ ਗਨ ਕਿਉਂ ਬਣਾਤੀ। ਇਸ ਬੰਦੇ ਨੇ ਆਪਣੀ ਮੌਤ ਤੋਂ ਇੱਕ ਸਾਲ ਪਹਿਲਾਂ 2012 ਦੇ ਵਿੱਚ ਰਸ਼ੀਅਨ ਗੌਰਮੈਂਟ ਨੂੰ ਇੱਕ ਚਿੱਠੀ ਲਿਖੀ ਤੇ ਉਹਦੇ ਵਿੱਚ ਇਹਨੇ ਲਿਖਿਆ ਸੀ ਕਿ ਜਿਹੜੀ ਮੇਰੀ ਬੰਦੂਕ ਮੈਂ ਬਣਾਈ ਆ, ਇਹਦੇ ਨਾਲ ਜਿੰਨੇ ਵੀ ਬੰਦੇ ਮਰੇ ਆ, ਕਿ ਉਹਨਾਂ ਸਾਰੀਆਂ ਮੌਤਾਂ ਦਾ ਜ਼ਿੰਮੇਦਾਰ ਮੈਂ ਆ। ਜਿੰਨੇ ਬੰਦੇ AK-47 ਨਾਲ ਮਰੇ ਸੀ, ਇਹ ਸਮਝਦਾ ਸੀ ਕਿ ਉਹ ਮੇਰੀ ਵਜ੍ਹਾ ਨਾਲ ਮਰੇ ਆ, ਮੈਂ AK-47 ਬਣਾਈ ਆ, ਫੇਰ ਹੀ ਇੰਨੀਆਂ ਜਾਨਾਂ ਗਈਆਂ ਵਾ।